ਨੂੰ ਆਪਣੇ।
ਉਹ ਭਾਈ ਸਾਹਿਬ, ਦਫ਼ਤਰ ਦਾ ਬਾਹਰ ਖੋਲੋ।
ਹੈ ਨਹੀਂ ਜੀ ਮੇਰੇ ਕੋਲ ਚਾਬੀ। ਮੈਂ ਬਸ।
ਤੁਸੀਂ ਕੀ ਕਰਦੇ ਫਿਰਦੇ ਹੋ ਉੱਥੇ? ਇਹ ਹੁੱਲੜਬਾਜ਼ੀ ਜੋ ਤੁਸੀਂ ਕਰ ਰਹੇ ਹੋ, ਚੰਗੀ ਗੱਲ ਹੈ? ਬਦਮਾਸ਼ੀ ਕਰਦੇ ਹੋ, ਹਵਾਲੇ ਆ ਗਏ। ਮਾੜੀ ਮੋਟੀ ਅਕਲ ਦੀ ਗੱਲ ਕਰੋ। ਗੁਰੂ ਘਰ ਆ ਲੋਕਾਂ ਦਾ ਸਾਰਾ ਸਾਂਝਾ, ਤੁਹਾਡੇ ਪਿਓ ਦਾ ਹੈ।
ਪਰਮਜੀਤ, ਕੀ ਹੋਇਆ ਮਸਲਾ ਇਹ?
ਬੰਦਾ ਹੋਣਾ ਕੀ ਹੈ, ਮੈਨੂੰ ਸਮਝ ਨਹੀਂ ਆਉਂਦੀ। ਇਹਨਾਂ ਦੀਆਂ ਜਿੰਨੇ ਮੁਲਾਜ਼ਮ ਰੱਖੇ ਅਸੀਂ ਇੱਥੇ ਗੁਰਦੁਆਰਾ ਸਾਹਿਬ 'ਚ, ਤੇ ਇੱਕ ਤਰਫਾ ਕਰੀ ਜਾਂਦੇ ਆ। ਜੇ ਕੋਈ ਆਉਂਦਾ ਗੁਰਦੁਆਰਾ ਸਾਹਿਬ, ਆਓ ਜੀ ਆਇਆਂ ਨੂੰ, ਉਹਦਾ ਮਤਲਬ ਇਹ ਤਾਂ ਨਹੀਂ ਵੀ ਲੋਕਾਂ ਨੂੰ ਮੱਥਾ ਨੀ ਟੇਕਣ ਦੇਣਾ। ਤੁਸੀਂ ਗਲਤੀ ਹੋ, ਤੁਹਾਡਾ ਕੀ ਹੱਕ ਬਣਦਾ ਇੱਥੇ? ਤੁਸੀਂ ਕੀ ਅਦਾ ਕੀਤਾ ਅੱਜ? ਮੈਂ ਵੇਖ ਰਿਹਾ ਸੀ, ਤੁਸੀਂ ਕੀ ਕੀਤਾ ਸਾਰਿਆਂ ਨੇ? ਕੀਤਾ ਕੀ ਹੈ ਜੀ? ਦੱਸੋ ਅਸੀਂ ਕੀਤਾ ਕੀ? ਮੈਨੂੰ ਸਮਝਾਓ ਯਾਰ, ਸਿਆਣੇ ਬਣੇ ਐ ਆਉਣ ਦੇ ਨਹੀਂ ਸਾਰੇ ਅਸੀਂ ਰੋਕਦੇ ਆ। ਤੁਸੀਂ ਤਾਂ ਐ ਜੱਫੇ ਪਾ ਕੇ ਖੜ ਗਏ ਜਿਵੇਂ ਉੱਥੇ ਤੁਹਾਡੇ ਰੋਕਦੇ ਆ।
ਕਮੇਟੀ ਨੇ ਕਿਹਾ ਹੋਇਆ ਜੀ, ਕਮੇਟੀ ਨੇ ਕਿਹਾ ਹੋਇਆ।
ਬਾਹਰ ਚਲੋ ਦਫ਼ਤਰ ਦਫ਼ਤਰ ਦਾ ਬਾਹਰ ਚਲੋ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਟਿੱਲਾ ਬਾਬਾ ਫਰੀਦ ਵਿਖੇ ਉਸ ਵੇਲੇ ਇੱਕ ਵਾਰੀ ਫਿਰ ਪੰਗਾ ਪੈ ਗਿਆ ਜਦੋਂ ਭਾਜਪਾ ਦੇ ਉਮੀਦਵਾਰ ਹੰਸ ਰਾਜ ਹੰਸ ਇੱਥੇ ਮੱਥਾ ਟੇਕਣ ਲਈ ਆਏ। ਉਹਨਾਂ ਨੇ ਆਪਣੀ ਚੋਣ ਮੁਹਿੰਮ ਦਾ ਇੱਥੋਂ ਆਗਾਜ਼ ਕਰਨਾ ਸੀ ਤੇ ਜਦੋਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਤਮਸਤਕ ਹੋ ਕੇ ਪਰਿਕਰਮਾ ਕਰਕੇ ਬੈਠਣ ਲੱਗੇ ਤਾਂ ਉਹਨਾਂ ਨੂੰ ਪ੍ਰਬੰਧਕਾਂ ਨੇ ਸਰੋਪਾਓ ਦੇਣਾ ਸੀ ਰਵਾਇਤ ਦੇ ਅਨੁਸਾਰ, ਤੇ ਸਰੋਪਾਓ ਦੇਣ ਪਿੱਛੇ ਪੰਗਾ ਪੈ ਗਿਆ, ਕਿਉਂਕਿ ਇਸ ਮੌਕੇ ਜਿਹੜੇ ਉੱਥੇ ਮੌਜੂਦ ਸੀ ਪ੍ਰਬੰਧਕ ਉਸ ਵੇਲੇ ਟਿੱਲਾ ਬਾਬਾ ਫਰੀਦ ਦੇ ਵਿੱਚ, ਉਹਨਾਂ ਨੇ ਇੱਕ ਦੂਸਰਾ ਗਰੁੱਪ ਜਿਹੜਾ ਕਿ ਪਰਮਜੀਤ ਸਿੰਘ ਸਾਬਕਾ ਸਰਪੰਚ ਨੇ ਮਚਾਕੀ ਦੇ, ਉਹ ਮੈਂਬਰ ਵੀ ਨੇ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ ਜਿਹੜੀ ਕਮੇਟੀ ਬਣੀ ਹੋਈ ਆ, ਉਹਨਾਂ ਦੀ ਅਗਵਾਈ ਦੇ ਵਿੱਚ ਸਰੋਪਾਓ ਦਿੱਤਾ ਜਾਣਾ ਸੀ, ਉਹਨਾਂ ਨੂੰ ਰੋਕਿਆ ਗਿਆ ਤੇ ਇਸ ਮੌਕੇ ਕਾਫੀ ਹੋ ਹੱਲਾ ਹੋਇਆ। ਪ੍ਰਬੰਧਕਾਂ ਨੇ ਵੀ ਰੋਕਣ ਦੀ ਕੋਸ਼ਿਸ਼ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਜਦੋਂ ਕੀਰਤਨ ਚੱਲ ਰਿਹਾ ਸੀ ਉਸ ਵੇਲੇ ਇਹ ਹੋ ਹੱਲਾ ਹੋਣਾ ਲੋਕਾਂ ਨੇ ਕਾਫੀ ਮੰਦਭਾਗਾ ਮੰਨਿਆ ਤੇ ਲੋਕਾਂ ਨੇ ਇਸ ਗੱਲ ਦਾ ਬੁਰਾ ਮਨਾਇਆ। ਬਾਅਦ ਦੇ ਵਿੱਚ ਹਾਲ ਤੋਂ ਬਾਹਰ ਆ ਕੇ ਜਿਹੜੇ ਗ੍ਰੰਥੀਆਂ ਨੇ ਰੋਕਿਆ ਸੀਗਾ ਇਹ ਸਰੋਪਾਓ ਦੇਣ ਤੋਂ ਦੂਸਰੀ ਧਿਰ ਨੂੰ, ਉਹਨਾਂ ਦਾ ਤੇ ਪਰਮਜੀਤ ਸਿੰਘ ਦੇ ਵਿਚਕਾਰ ਕਾਫੀ ਤਕਰਾਰਬਾਜ਼ੀ ਹੋਈ, ਤੂੰ ਤੂੰ ਮੈਂ ਮੈਂ ਹੋਈ। ਪਰਮਜੀਤ ਸਿੰਘ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਸਰੋਪਾਓ ਦੇਣ ਤੋਂ ਰੋਕਿਆ ਗਿਆ ਤੇ ਇਸ ਮਾਮਲੇ ਵਿੱਚ ਪਰਮਜੀਤ ਸਿੰਘ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਸਰੋਪਾਓ ਦੇਣ ਤੋਂ ਰੋਕਿਆ ਗਿਆ ਤੇ ਕਿਸ ਤਰ੍ਹਾਂ ਇੱਥੇ ਕੀ ਕੁਝ ਹੋ ਰਿਹਾ ਹੈ।
ਕੀ ਇਹਨਾਂ ਕਿਉਂ ਧੱਕਾ ਕਰੀ?
ਚਲੋ ਬਾਹਰ ਚਲੋ, ਚਲੋ ਚਲੋ ਬਾਹਰ ਚਲੋ ਯਾਰ, ਨਿਕਲ ਗਏ, ਨਿਕਲ ਗਏ, ਚਲੋ ਬਾਹਰ।
ਤੁਸੀਂ ਐਂ ਕਰਦੇ ਨਹੀਂ ਯਾਰ, ਇਹਨਾਂ ਨੇ ਤੁਸੀਂ ਤਾਂ ਗੁਰਦੁਆਰਾ ਪਿਓ ਸ਼ਰਮ ਆ ਯਾਰ, ਸ਼ਰਮ ਆ। ਸਾਡੇ ਸਾਡਾ ਰੋਟੀ ਦਾ ਮਸਲਾ ਧੱਕਾ ਕਰਦੇ ਨਾ ਕਰਿਆ ਕਰੋ। ਸਾਰਿਆਂ ਨੂੰ ਪਤਾ ਕੀ ਕੀ ਬਾਬੇ ਫਰੀਦ ਦਾ ਜਲੂਸ ਕੱਢੀ ਜਾਂਦੇ ਹੋ।
ਬਾਜੀ ਕਿਉਂ ਕਰਦੇ? ਸ਼ਰਮ ਆਉਣੀ ਚਾਹੀਦੀ ਆ ਆਪਾਂ ਨੂੰ, ਸ਼ਰਮ ਆਉਣੀ। ਨਾ ਨਾ ਜੀ, ਬਾਬੇ ਦਾ ਥਾਂ ਤੁਸੀਂ ਕੀ ਕਰੀ ਜਾਂਦੇ ਹੋ? ਭਾਈ ਸਾਹਿਬ ਨੂੰ ਸਰੋਪਾ ਪਾਉਂਦੇ ਤੁਸੀਂ ਜੋ ਮਰਜ਼ੀ ਯਾਰ, ਇਹ ਮੈਟਰ।
ਵਾਹਿਗੁਰੂ ਜੀ, ਸੰਗਤ ਨੂੰ ਬੇਨਤੀ ਆ ਜੀ, ਬਾਬਾ ਫਰੀਦ ਜੀ ਦੇ ਸਮਰਪਿਤ
ਯਾਰ, ਤੁਸੀਂ ਬਾਹਰ ਖੋਲੋ ਦਫ਼ਤਰ, ਦਫ਼ਤਰ ਦਾ ਬਾਹਰ ਖੋਲੋ।
ਖੂਨਦਾਨ ਕੈਂਪ ਚੱਲ ਰਿਹਾ ਜੀ। ਸੰਗਤਾਂ ਨੂੰ ਬੇਨਤੀ ਆ ਜੀ, ਵੱਧ ਤੋਂ ਵੱਧ ਖੂਨਦਾਨ ਕਰੋ।
ਭਾਈ ਸਾਹਿਬ, ਮੇਰੀ ਗੱਲ ਸੁਣੋ, ਅਸੀਂ ਵੀ ਹੈਗੇ ਆ ਇੱਥੇ।
ਵਾਹਿਗੁਰੂ ਜੀ।
ਡਾਕਟਰ ਦੀ ਚਾਬੀ ਕਿਹਦੇ ਕੋਲ ਹੈ? ਚਾਬੀ ਲਿਆ, ਕਿੱਥੇ ਜਾ?
ਹੈ ਨਹੀਂ ਜੀ।
ਬਾਹਰ ਦਫ਼ਤਰ ਦੇ ਕੋਲ। ਉਹ ਭਾਈ ਸਾਹਿਬ, ਦਫ਼ਤਰ ਦਾ ਬਾਹਰ ਖੋਲੋ।
ਹੈ ਨਹੀਂ ਜੀ ਮੇਰੇ ਕੋਲ ਚਾਬੀ।
ਤੁਸੀਂ ਕੀ ਕਰਦੇ ਫਿਰਦੇ ਹੋ ਉੱਥੇ?
ਬਸ।
ਇਹ ਹੁੱਲੜਬਾਜ਼ੀ ਜੋ ਤੁਸੀਂ ਕਰ ਰਹੇ ਹੋ, ਚੰਗੀ ਗੱਲ ਹੈ? ਬਦਮਾਸ਼ੀ ਕਰਦੇ ਹੋ, ਹਵਾਲੇ ਆ ਗਏ। ਮਾੜੀ ਮੋਟੀ ਅਕਲ ਦੀ ਗੱਲ ਕਰੋ। ਗੁਰੂ ਘਰ ਆ ਲੋਕਾਂ ਦਾ ਸਾਰਾ ਸਾਂਝਾ, ਤੁਹਾਡੇ ਪਿਓ ਦਾ ਹੈ।
ਪਰਮਜੀਤ, ਕੀ ਹੋਇਆ ਮਸਲਾ ਇਹ?
ਹੋਣਾ ਕੀ ਹੈ, ਮੈਨੂੰ ਸਮਝ ਨਹੀਂ ਆਉਂਦੀ। ਇਹਨਾਂ ਦੀਆਂ ਜਿੰਨੇ ਮੁਲਾਜ਼ਮ ਰੱਖੇ ਅਸੀਂ ਤੇ ਗੁਰਦੁਆਰਾ ਸਾਹਿਬ 'ਚ ਇੱਕ ਤਰਫਾ ਕਰੀ ਜਾਂਦੇ ਆ। ਜੇ ਕੋਈ ਆਉਂਦਾ ਗੁਰਦੁਆਰਾ ਸਾਹਿਬ, ਆਓ ਜੀ ਆਇਆਂ ਨੂੰ, ਦਾ ਮਤਲਬ ਇਹ ਤਾਂ ਨਹੀਂ ਵੀ ਲੋਕਾਂ ਨੂੰ ਮੱਥਾ ਨੀ ਟੇਕਣ ਦੇਣਾ। ਤੁਸੀਂ ਗਲਤ ਆ। ਤੁਹਾਡਾ ਕੀ ਹੱਕ ਬਣਦਾ ਇੱਥੇ? ਤੁਸੀਂ ਕੀ ਅਦਾ ਕੀਤਾ ਅੱਜ? ਮੈਂ ਵੇਖ ਰਿਹਾ ਸੀ। ਤੁਸੀਂ ਕੀ ਕੀਤਾ ਸਾਰੇ ਨੇ? ਕੀਤਾ ਕੀ ਹੈ ਦੱਸੋ? ਅਸੀਂ ਕੀਤਾ ਕੀ? ਸਮਝਾਓ ਯਾਰ, ਸਿਆਣੇ ਬਣੇ ਐ ਆਉਣ ਦੇ ਲੀਡਰ ਸਾਰੇ। ਅਸੀਂ ਰੋਕਦੇ ਆ? ਤੁਸੀਂ ਤਾਂ ਐ ਜੱਫੇ ਪਾ ਕੇ ਖੜਦੇ ਜਿਵੇਂ ਉੱਥੇ ਕਮੇਟੀ ਨੇ ਕਿਹਾ ਹੋਇਆ। ਬਾਹਰ ਕਮੇਟੀ ਨੇ ਕਿਹਾ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।